ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਫੇਰ ਮੀਂਹ ਆ ਗਿਆ, ਫੇਰ ਕੰਮ ਵਿਚਾਲੇ ਹੀ ਰਹਿ ਗਿਆ ਸਾਰੇ ਦਾ ਸਾਰਾ। ਸਾਡੇ ਤਾਂ ਮੀਂਹ ਉਤਰਿਆ ਪੂਰਾ, ਮੀਂਹ ਪੈਣ ਲੱਗਿਆ ਹੋਇਆ। ਤੇ ਅੱਜ ਰਹਿੰਦਾ ਤਾਂ ਕੰਮ ਥੋੜ੍ਹਾ ਹੀ ਸੀਗਾ ਤੇ ਅੱਧੀ ਕੁ ਦਿਹਾੜੀ ਦਾ ਕੰਮ ਸੀਗਾ, ਸੀਗੇ ਦਸ ਬਾਰਾਂ ਕਿੱਲੇ ਸਾਰੇ ਟੋਟਲ ਬਣਨੇ। ਕਈ ਵੀਰ ਪੁੱਛਦੇ ਸੀਗੇ ਵੀਰੇ ਵੀ ਤੁਸੀਂ ਕਣਕ ਸਟੋਰ ਕਿਵੇਂ ਕਰਦੇ ਹੋ? ਵੀਰੇ ਆਪਾਂ ਤਾਂ ਕਣਕ ਖਾਣ ਜੋਗੀ ਰੱਖਦੇ ਹਾਂ ਤੇ ਸੀਡ ਲਈ ਰੱਖਦੇ ਹਾਂ ਬਸ, ਹੋਰ ਵੀ ਆਪਣੇ ਕੋਲ ਇੰਨੀ ਪੂੰਜੀ ਹੈ ਨਹੀਂ ਕਿ ਆਪਾਂ ਕਣਕ ਸਟੋਰ ਕਰ ਲਈਏ। ਕਿ ਕਣਕ ਜਿੰਨੀ ਕੁ ਹੁੰਦੀ ਆ ਉਹ ਤਾਂ ਵੇਚ ਹੀ ਦੇਈਦੀ ਆ ਬਸ। ਹਾਂ, ਬੀਜ ਲਈ ਰੱਖ ਲਈਦੀ ਆ ਤੇ ਡਰੰਮ ਡਰੰਮ ਭਰੀ ਜਾਂਦੇ ਆ ਤੇ ਡਰੰਮਾਂ ਦੇ ਉੱਤੇ ਨਾਂ ਲਿਖ ਦਈਦਾ। ਆਹ ਦੇਖੋ ਜਿਵੇਂ ਦੋ ਸੌ ਬਾਈ ਆ, ਇਹ ਦੋ ਸੌ ਬਾਈ ਦੋ ਹਜ਼ਾਰ ਚੌਵੀ ਦੀ ਬੀ ਹੋ ਗਿਆ। ਜਿਹੜੇ ਅੱਠ ਸੌ ਛੱਬੀ ਆ ਉਹਨਾਂ 'ਤੇ ਅੱਠ ਸੌ ਛੱਬੀ ਲਿਖ ਦੇਣ। ਆਹ ਸਾਰੇ ਡਰੰਮ ਭਰੀ ਜਾਣੇ ਆ, ਇੱਧਰ ਵੀ ਡਰੰਮ ਭਰ ਦੇਣੇ ਆ, ਅੰਦਰ ਵੀ ਪਏ ਆ ਡਰੰਮ। ਆਹ ਕਣਕ ਚੱਲੀ ਜਾਂਦਾ ਕੰਮ ਡਰੰਮ ਭਰਨ। ਉਹ ਗੱਟੂ ਲੱਭਦਾ ਸੀਗਾ। ਤੇ ਇੱਧਰ ਵੀ ਸਾਰੇ ਡਰੰਮ ਭਰਤੇ, ਇਹਨਾਂ 'ਚ ਰੱਖਤਾ ਆਪਾਂ ਅੱਠ ਸੌ ਛੱਬੀ ਦਾ ਵੀ, ਅੱਠ ਸੌ ਛੱਬੀ ਇੱਧਰ ਭਰਤੇ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਡਰੰਮ ਇੱਧਰ ਭਰਤੇ। ਹਾਂ ਦੇਖੋ ਇਹਨਾਂ 'ਤੇ ਵੀ ਲਿਖਤਾ ਅੱਠ ਸੌ ਛੱਬੀ ਦੋ ਹਜ਼ਾਰ ਚੌਵੀ ਦਾ ਵੀ। ਐਵੇਂ ਡਰੰਮ ਭਰ ਦਈਦੇ ਆ ਤੇ ਇੱਧਰ ਭਰ ਲਏ ਡਰੰਮ, ਉੱਧਰ ਰੱਖਤੇ। ਚਲੋ ਬਸ ਇੰਨੀ ਕੁ ਸਟਾਕ ਹੁੰਦੀ ਆ ਆਪਣੇ ਕੋਲੇ ਤੇ ਪੰਦਰਾਂ ਵੀਹ ਗੱਟੂ ਬਾਹਰ ਭਰ ਕੇ ਰੱਖ ਲੈਣੇ ਆ ਕਿ ਚਲੋ ਜਿਹੜੇ ਖਾਣ ਦੇ ਮੱਝਾਂ ਦੇ ਕੰਮ ਆ ਜਾਂਦੇ ਆ, ਬਸ ਇੰਨੀ ਕੁ ਹੀ ਰੱਖਦੇ ਆ, ਬਾਕੀ ਸਾਰੀ ਸੇਲ ਕਰ ਦਈਦੀ ਆ ਕਿਉਂਕਿ ਆਪਣੀ ਬਾਹਲੀ ਪੂੰਜੀ ਹੈ ਨਹੀਂ ਕਿ ਆਪਾਂ ਰੱਖੀਏ ਹੈ ਨਾ, ਇੰਨੇ ਜੋਗੇ ਵਾਲੇ ਹੈ ਨਹੀਂ ਆਪਾਂ ਵੀ ਬਾਹਲਾ ਸਟੋਰ ਕਰ ਸਕਦੇ ਹਾਂ ਕਿਉਂਕਿ ਪੈਸੇ ਲੈਣੇ ਦੇਣੇ ਹੁੰਦੇ ਆ, ਤੁਹਾਨੂੰ ਪਤਾ ਹੀ ਆ, ਨਵੇਂ ਪੁਰਾਣੇ ਕਰਨੇ ਹੁੰਦੇ ਆ, ਉਹ ਹੋ ਜਾਂਦੇ ਆ। ਲਓ ਜੀ ਮੀਂਹ ਅੱਜ ਪਈ ਜਾਂਦਾ, ਕਣੀਆਂ ਹਟਦੀਆਂ ਨਹੀਂ, ਪੂਰਾ ਕਾਫੀ ਟਾਈਮ ਹੋ ਗਿਆ ਇੰਨੀ ਕੁ ਮੀਂਹ ਦੇ ਇਹੀ ਸਪੀਡ 'ਤੇ ਪਈ ਜਾਂਦਾ, ਸਾਰਾ ਕੰਮ ਬੰਦ ਖੜਾ। ਅੰਦਰ ਭਰਿਆ ਡਰੰਮ, ਹੁਣ ਆਪਾਂ ਗੱਟੂਆਂ 'ਚ ਭਰਨੇ ਆ ਵੀ ਜਿਨ੍ਹਾਂ ਦੀ ਜ਼ਮੀਨ ਆਪਾਂ ਵਾਹੁੰਦੇ ਆ ਉਹਨਾਂ ਨੂੰ ਦੇਣੀ ਆ ਕਣਕ, ਜਿਨ੍ਹਾਂ ਜਿਨ੍ਹਾਂ ਨੇ ਲੈਣੀ ਹੁੰਦੀ ਹੁਣ ਉਹਨਾਂ ਨੂੰ ਦਿੰਦੇ ਆ ਕਣਕ। ਇੱਥੇ ਇੰਨੀ ਮਗਰ ਲਾਉਣੀ ਇਰਸ਼ਾਦ ਹੈਂ? ਮੈਂ ਤਾਂ ਕਹਿੰਦਾ ਅੱਗੇ ਕਰ ਲਾ ਕਿ ਇੱਥੇ ਹੀ ਲਾ ਦੇਣੀ। ਚੱਲ ਫਿਰ ਲਾ। ਉਹ ਬੁੜੀਆਂ ਨੂੰ ਅੰਦਰ ਲਾਤਾ ਫਰੋਜੂ, ਤੂੜੀ ਦੇ ਨਾਲ ਲਾ ਦੇ ਉਹਨਾਂ ਕਾ ਤੂੜੀ ਵਾਲਾ ਸਾਫ਼ ਕਰਨਾ। ਬਾਈ ਉਹ ਜਾ ਕਰਵਾ ਤੂੜੀ ਵਾਲਾ ਸਾਫ਼ ਅੰਦਰ।
ਇਹ ਸਵਰਾਜ।
ਕੱਟੋ ਕਿ ਮੈਨੂੰ ਵੀ ਦੇ ਦੇ।
ਐ ਨਹੀਂ ਦੇਣਾ, ਦੋ ਹਜ਼ਾਰ ਦਾ ਗੱਟੂ ਦੇਣਾ ਤੈਨੂੰ।
ਨਹੀਂ ਯਾਰ, ਤੂੰ ਜਿੰਨੇ ਦਾ ਮਰਜ਼ੀ ਦੇ ਦੇ। ਮੈਂ ਜਿਹੜੀ ਰੱਖੀ ਸੀ ਉਹ ਕੱਲ ਗੁੜੀਆ ਲੈ ਗਈ ਸ਼ਹਿਰ ਵਾਲੀ। ਮੈਂ ਚੱਲ ਸਾਰ ਲਓ ਉਹਨਾਂ ਦਾ ਉਹਨਾਂ ਹੈ।
ਤੂੰ ਕਦੋਂ ਰੱਖੀ ਸੀ? ਤੂੰ ਕਦੋਂ ਰੱਖੀ ਸੀ?
ਮੈਂ ਐਵੇਂ ਕਹਾ ਮੈਂ ਵੇਚਤੀ ਭੈਣ।
ਬੱਲੀਆਂ ਬੱਲੀਆਂ ਇਕੱਠੀਆਂ ਕਰਕੇ ਲਿਆਇਆ ਸੀ?
ਨਹੀਂ, ਜਿਹੜੀ ਮਿਲਦੀ ਹੁੰਦੀ ਆ ਹੁਣ।
ਅੱਛਾ, ਕੰਡਾ ਚੱਕ ਲਿਆ ਕਮਲ, ਉਹ ਤੋਂ ਕੰਡਾ ਲਿਆ ਚੱਕ। ਦੇਖ ਚੱਲਦਾ ਉਹ ਕੰਡਾ? ਹਾਂ ਹਾਂ, ਉਹ ਤਾਂ ਸਵੇਰ ਦਾ ਤਿਆਰ ਬੈਠਾ। ਓਏ ਆ ਗੱਟੂ ਯਾਰ ਲਿਬੜੇ ਹੋਏ ਇੰਨੇ ਕਾਹਤੋਂ ਲਈ ਫਿਰਦੇ ਹੋ? ਨਾ ਲਿਬੜਿਆ ਨਾ ਭਰੀ, ਸਾਫ ਸਾਫ ਗੱਟੂ ਭਰ ਦੇ। ਲਓ ਜੀ, ਕਣਕ ਦੀ ਭਰਾਈ ਚੱਲੀ ਜਾਂਦੀ, ਅੰਦਰ ਹੀ ਟਰਾਲੀ ਦੀ ਲਿਫਟ ਚੱਕਤੀ ਸੀ। ਮੈਂ ਕਿਹਾ ਅੰਦਰ ਭਰੀ ਚੱਲੋ, ਮੌਸਮ ਚਲੋ ਬਾਹਰ ਤਾਂ ਖਰਾਬ ਆ, ਮੌਸਮ ਭਰ ਕੇ ਕਰ ਲੈਂਦੇ ਆ। ਤੇ ਉਧਰ ਅੰਦਰ ਆ ਬੁੜੀਆਂ ਲਿਆਂਦੀਆਂ ਸੀ ਦਿਹਾੜੀ ਤੇ, ਉਹ ਲਾਤੀਆਂ ਅੰਦਰ ਤੂੜੀ ਵਾਲੇ ਕਮਰੇ ਦੀ ਸਫਾਈ ਕਰਨ। ਹਜੇ ਆਪਣੇ ਕੋਲ ਤੂੜੀ ਤਾਂ ਪਿਛਲੇ ਸਾਲ ਵਾਲੀ ਵੀ ਬਹੁਤ ਪਈ ਆ। ਲਓ ਜੀ, ਆਪਣੇ ਦੇਖ ਲਓ ਕੱਦੂ ਬਹੁਤ ਸੋਹਣੇ ਹੋਏ ਹੋਏ ਆ ਕੱਦੂ ਹਨਾ। ਤੇ ਗਡਾਈ ਕਰਾਤੀ ਸੀ, ਹੁਣ ਵਿੱਚੋਂ ਅੱਜ ਤਾਂ ਮੀਂਹ ਪੈਂਦਾ ਠੀਕ ਆ, ਨਹੀਂ ਤਾਂ ਫਿਰ ਬਾਹੀ ਕਰਾਉਂਦੇ ਆ, ਬਾਹ ਦਿੰਦੇ ਆ। ਆਹਾ ਹੈਗੀਆਂ ਨੇ ਇੱਕ ਦੋ ਤਿੰਨ ਚਾਰ ਪੰਜ ਲੈਣਾ ਕੱਦੂਆਂ ਦੀਆਂ ਨੇ, ਤੇ ਉਹ ਦੋ ਲੈਣਾ ਹੈਗੀਆਂ ਪੇਠੇ ਦੀਆਂ। ਇਹ ਆਪਾਂ ਇਹ ਆਪਾਂ ਸੇਲ ਸੂਲ ਤੋਂ ਨਹੀਂ ਲਾਇਆ, ਆਪਾਂ ਤਾਂ ਇਉਂ ਲਾਇਆ ਵੀ ਚਲੋ ਨਾਲ ਤਾਂ ਘਰ ਦੀ ਸਬਜ਼ੀ ਹੋ ਜਾਇਆ ਕਰੂਗੀ, ਤੇ ਨਾਲੇ ਚਲੋ ਜਿਹੜੇ ਬੰਦੇ ਆਉਣਗੇ ਆਪਣੇ ਝੋਨਾ ਲਾਉਣ ਨੂੰ ਉਹਨਾਂ ਨੂੰ ਹੋ ਜਾਊਗਾ, ਤੇ ਉਦੋਂ ਬੰਦੇ ਕੰਮ ਕਰਦੇ ਆ ਬਾਹਲੇ ਹਨਾ, ਤੇ ਸਾਰਿਆਂ ਦੇ ਲਈ ਹੋ ਜਾਊ। ਆਹ ਦੇਖ ਲਓ, ਮੈਂ ਕਹਿੰਦਾ ਹੁੰਦਾ ਸੀ ਨਾ ਵੀਰ ਕਈ ਕਹਿੰਦੇ ਅਸੀਂ ਭਿੰਡੀ ਲੈਣੀ ਆ ਜਾਂ ਭਿੰਡੀ ਲਾਉਣੀ ਆ। ਆਹ ਦੇਖ ਲਓ ਵੀਰੇ, ਮੀਂਹ ਪੈਂਦਾ ਵਾ ਤੇ ਪਰ ਇਹ ਤੋੜਨੀ ਪੈਣੀ ਆ, ਇਹ ਨਹੀਂ ਛੱਡ ਸਕਦੇ ਤੋੜਨੋਂ, ਠੀਕ ਆ ਨਾ। ਦੇਖ ਲਓ ਵਿਚਾਰੀਆਂ ਨੇ ਮੀਂਹ 'ਚ ਨਾਲੇ ਮੀਂਹ ਪੈਣਾ ਤੇ ਨਾਲੇ ਇਹ 'ਚ ਕੰਡ ਵੀ ਉਦੋਂ ਡਬਲ ਲੜਨੀ ਆ ਮੀਂਹ ਪੈਣ ਦੇ ਵਿੱਚ, ਇਹ ਛੱਡ ਨਹੀਂ ਸਕਦੀਆਂ। ਬਸ ਇਹ ਆ ਸਭ ਤੋਂ ਵੱਡੀ ਇਹਦੀ ਇੱਕ ਦਿੱਕਤ ਵੀ ਇਹਨੂੰ ਛੱਡ ਨਹੀਂ ਸਕਦੇ ਆਪਾਂ। ਤੇ ਨੰਬਰ ਦੋ ਤੇ ਚਾਹੇ ਗਰਮੀ ਹੋਵੇ ਤਾਂ ਵੀ ਇਹ ਤੋੜਨੀ ਪੈਣੀ ਆ, ਤੇ ਮੀਂਹ ਦੇ ਵਿੱਚ ਤਾਂ ਤੋੜਨੀ ਪੈਣੀ। ਹੁਣ ਦੇਖ ਲਓ ਸਵੇਰ ਦਾ ਮੀਂਹ ਪੈਂਦਾ, ਪਰ ਇਹ ਵਿਚਾਰੀਆਂ ਤੋੜਨ ਲੱਗੀਆਂ ਹੋਈਆਂ, ਜੇ ਨਹੀਂ ਲੱਗਣਗੀਆਂ ਤਾਂ ਫਿਰ ਰਹਿ ਜੂਗੀ ਇਹ ਗੱਲ। ਤੇ ਇਹ ਇਹਨਾਂ ਨੂੰ ਤੋੜਨੀ ਪੈਣੀ ਆ ਭਿੰਡੀ, ਇਹ ਤਾਂ ਤਾਂ ਕਰਕੇ ਹੁਣ ਤੜਾਈ ਚੱਲਣੀ ਆ। ਇਹਦੇ ਵਿੱਚ ਕੁਛ ਨਹੀਂ ਕਰ ਸਕਦੇ, ਨਾ ਕੋਈ ਕੱਪੜੇ ਮੋਟੇ ਪਾ ਸਕਦੇ, ਕੁਛ ਨਹੀਂ, ਬੰਦਾ ਗਰਮੀ 'ਚ ਮਰੂ ਫਿਰ, ਇਹ ਗੱਲ ਆ। ਲਓ ਜੀ, ਆਪਾਂ ਕਰਤਾ ਪੰਜਾਹ ਪਝੱਤਰ ਆਪਣਾ ਸੇਲ, ਲਾਸਟ ਦਿਨ ਵੇਟ ਤੇ ਸਮਾਨ ਸਾਰਾ ਖੁੱਲਣ ਲੱਗਿਆ, ਚੱਲਿਆ ਪੰਜਾਹ ਪਝੱਤਰ, ਬਹੁਤ ਸਾਥ ਦਿੱਤਾ ਇਹਨੇ ਆਪਣਾ। ਨਹੀਂ
ਆ ਫਿਰ ਪੈਸਾ ਪਾ।
ਆਹ ਉੱਥੋਂ ਲੈ ਆਇਆ ਸੀ। ਉਹ ਰੱਖਿਆ ਵਾ। ਆਹੋ, ਬਸ ਇੱਕ ਸਾਡੀ ਇੱਕ। ਹਾਂ ਬਾਈ, ਕੱਢੇ ਬੰਦੇ ਕੌਣ?
ਪੰਜਾਹ ਪਝੱਤਰ ਦਾ ਹੋ ਗਿਆ ਆਪਣਾ ਸੇਲ। ਵੀਰੇ ਉਹਨਾਂ ਨੇ ਚਾਰ ਵਾਲੀ ਮਸ਼ੀਨ ਤੇ ਲਾਉਣਾ, ਕਰਮਾਂ ਵਾਲਾ ਹੋਵੇ ਜਿਨ੍ਹਾਂ ਵੀਰੇ ਨੇ ਲਿਆ। ਆਪਣੇ ਲਈ ਤਾਂ ਪੂਰਾ ਵਧੀਆ ਆਪਣਾ ਕੰਮ ਕਰਿਆ, ਕਦੇ ਕੁਛ ਨਹੀਂ ਹੋਇਆ ਅੱਜ ਤੱਕ ਵੀ, ਕੁਛ ਕਿਤੋਂ ਨਹੀਂ ਕੁਛ ਖੁੱਲਿਆ ਅੱਜ ਤੱਕ ਇਹਦਾ। ਪੂਰਾ ਐਨ ਇਹ ਚੱਲਿਆ ਛਿਆਲੀ ਕੁ ਸੌ ਘੰਟਾ ਚੱਲਿਆ ਸੀਗਾ। ਟਾਇਰ ਆਪਾਂ ਚਾਰੇ ਨਵੇਂ ਪਾਤੇ ਤੇ ਆਪਾਂ ਨੂੰ ਪੈਸੇ ਬਾਹਲੇ ਸੋਹਣੇ ਮਿਲ ਗਏ, ਆਪਾਂ ਤਾਂ ਸੇਲ ਕਰਤਾ, ਨਹੀਂ ਕੋਈ ਵੀ ਮਨ ਨਹੀਂ ਸੀ। ਤੇ ਕੱਲ੍ਹ ਵੀਰੇ ਹੁਣੀ ਆਏ, ਵੀਰੇ ਉਹਨਾਂ ਨੇ ਪੈਸੇ ਹੀ ਇੰਨੇ ਲਾਤੇ ਕਿ ਜਿੰਨੇ ਦਾ ਆਪਾਂ ਨਵਾਂ ਲਿਆ ਸੀਗਾ ਦੋ ਹਜ਼ਾਰ ਸੋਲਾਂ 'ਚ, ਉਨੇ ਦਾ ਹੀ ਵਿਕ ਗਿਆ। ਇੱਕ ਵੀ ਰੁਪਈਆ ਘਟਿਆ ਨਹੀਂ ਉਦੋਂ। ਜਿੰਨੇ ਦਾ ਬ੍ਰੈਂਡ ਨਿਊ ਕਢਾਇਆ ਸੀ, ਉਨੇ ਦਾ ਉਨੇ ਦਾ ਵਿਕ ਗਿਆ। ਆਪਾਂ ਦੇ ਤਾ। ਆਪਾਂ ਕਿਹਾ ਫਿਰ ਹਜੇ ਆਪਾਂ ਨੂੰ ਲੋੜ ਨਹੀਂ, ਜਦੋਂ ਝੋਨਾ ਵੱਢਾਂਗੇ ਉਦੋਂ ਲੈ ਲਾਂਗੇ ਆਪਾਂ ਨਵਾਂ, ਅਤੇ ਨਾਲੇ ਚਲੋ ਪੈਸੇ ਕੰਮ ਆ ਜਾਣਗੇ। ਹੁਣ ਹਜੇ ਆਪਾਂ ਨੂੰ ਲੋੜ ਨਹੀਂ ਟਰੈਕਟਰ ਦੀ, ਹਜੇ ਆਪਾਂ ਵਰਤ ਲਾਂਗੇ, ਇੱਦਾਂ ਹੀ ਸਰ ਜਾਣਾ ਹਜੇ ਆਪਣਾ। ਅਤੇ ਜਿਹੜੇ ਵੀਰੇ ਉਹਨਾਂ ਨੇ ਲਿਆ, ਇਹਨਾਂ ਨੇ ਵੀਰੇ ਉਹਨਾਂ ਨੇ ਮੱਕੀ ਵਾਲੀ ਅਚਾਰ ਵਾਲੀ ਮਸ਼ੀਨ 'ਤੇ ਲਾਉਣਾ, ਜਿਹੜੀ ਪਿੱਛੇ ਪਾਸੇ ਨੂੰ ਚੱਲਦੀ ਹੈ ਨਾ। ਵੀਰੇ ਉਹਨਾਂ ਨੂੰ ਪੀ ਆਰ ਗੇਅਰ ਦੀ ਲੋੜ ਸੀ, ਤਾਂ ਕਰਕੇ ਵੀਰੇ ਉਹਨਾਂ ਨੇ ਲੈ ਲਿਆ। ਲਓ ਜੀ, ਅੱਜ ਆਏ ਸੀ ਜੌਂਡੀਅਰ ਏਜੰਸੀ 'ਚ। ਅੰਕਲ ਨੇ ਟਰੈਕਟਰ ਲੈਣਾ ਸੀ ਆਪਣੇ ਨੇ ਚੁਰੰਜਾ ਪੰਜ, ਆਹ ਨਿੱਕਾ ਜਿਹਾ ਏਸੀ ਲਾਇਆ ਖੜਾ, ਪੰਜਾਹ ਛੱਤੀ ਈ ਐਨ। ਵਧੀਆ ਐਵੇਂ ਲੱਗੂ ਵੀ ਪੰਜਾਹ ਪਝੱਤਰ ਹੀ ਲੈ ਲਿਆ। ਇਹ ਜੇਡੀ ਲਿੰਕ ਵਾਲਾ ਵਾ, ਜੇਡੀ ਲਿੰਕ ਲਿਆ, ਜੇਡੀ ਲਿੰਕ ਵਾਲਾ ਲਿਆ ਵਾ ਇਹ ਇਹਨਾਂ ਨੇ ਸਾਢੇ ਚੌਦਾਂ ਲੱਖ ਦਾ ਆਇਆ। ਚਾਰ ਡਿਸਟ੍ਰੀਬਿਊਟਰ ਲੱਗੇ ਇਹਨੂੰ, ਯਾਨੀ ਕਿ ਡਬਲ ਡਿਸਟ੍ਰੀਬਿਊਟਰ ਹੋ ਗਿਆ, ਦੋ ਡਿਸਟ੍ਰੀਬਿਊਟਰ ਲੱਗੇ। ਐਮ ਆਰ ਐਫ ਦੇ ਟਾਇਰ ਆ ਇਹਦੇ।
ਮਾੜੀ ਵਾਲੀ ਗੱਲ ਆ, ਪੈਟਰੋਲ ਵਾਲੀ ਲੀਰ ਲਵੇੜ ਕੇ ਕਰ ਪਾਈ।
ਆਪਾਂ ਉਹ ਕੁਛ ਨਹੀਂ ਲਵਾਉਣਾ ਏਜੰਸੀ ਚੋਂ, ਸਮਾਨ ਬਾਹਰੋਂ ਹੀ ਲਵਾਉਣਾ, ਛਤਰੀ ਛੁਤਰੀ ਸਾਰਾ ਕੁਛ। ਤੇ ਬਹੁਤ ਵਧੀਆ ਵਾ ਟਰੈਕਟਰ ਬਣਤਰ ਹਨਾ, ਕਿ ਪੀਟੀਓ ਡਬਲ ਪੀਟੀਓ ਆ ਗਈ, ਪੰਜ ਸੌ ਚਾਲੀ ਪੰਜ ਸੌ ਚਾਲੀ ਡਿਸਟ੍ਰੀਬਿਊਟਰ ਦੂਜੇ ਆ ਗਏ, ਸਟੀਅਰਿੰਗ ਐਡਜਸਟੇਬਲ ਆ ਗਿਆ, ਚਾਰਜਰ ਆ ਗਿਆ, ਉਹ ਸੁੱਚਾਂ ਆ ਗਈਆਂ ਲੈਫਟ ਵਾਲੀਆਂ। ਫਿਰ ਉਹਦੇ ਵਿੱਚ ਜਦੋਂ ਸ ਚਾਬੀ ਆਪਾਂ ਕੱਢ ਲਈ, ਲਾਈਟ ਚੱਲ ਪੈਣੀ ਆਪਣੇ ਆਪ ਰਾਤ ਨੂੰ, ਉਹਦੇ ਸੁੱਚ ਲੱਗੀ ਹੋਈ ਹਨਾ। ਤੇ ਟਾਇਰ ਇਹਨੂੰ ਸੋਲਾਂ ਨੌ ਤੀਹ ਦੇ ਆ, ਤੇ ਮੂਹਰਲੇ ਟਾਇਰ ਦੂਜੇ ਆਪਣੇ ਗਿਆਰਾਂ ਦੋ ਚੌਵੀ ਦੇ। ਸੋਹਣਾ ਵਾ ਟਰੈਕਟਰ, ਟੌਰੀ ਲੱਗਦਾ, ਜੱਚਦਾ ਵਾ ਟਰੈਕਟਰ ਪੂਰਾ। ਸਮਾਨ ਅੰਕਲ ਹੋਣੀ ਕਹਿੰਦੇ ਬਾਹਰੋਂ ਲਵਾਉਣਾ ਸਾਰਾ ਕੁਛ। ਲਓ ਜੀ, ਅੰਕਲ ਹੋਣੀ ਮੱਥਾ ਟੇਕਣ ਲੱਗੇ ਆ।
ਵਾਹਿਗੁਰੂ ਸਤਨਾਮ ਬਾਬਾ ਜੀ, ਕਰਮਾਂ ਵਾਲਾ ਲੋਹਾ ਹੋਵੇ ਆਪਣੇ ਅੰਕਲ ਹੋਣਾਂ ਲਈ, ਸਾਰਿਆਂ ਲਈ। ਵਧਾਈਆਂ ਅੰਕਲ ਜੀ ਬਹੁਤ ਬਹੁਤ ਤੁਹਾਨੂੰ।
ਲੈ ਵੀ ਫਤਿਹ ਪਹਿਲਾਂ।
ਅੰਕਲ ਨੇ ਆਪਦੇ ਸਾਰੇ ਮਿੱਤਰ ਦੋਸਤ ਬੁਲਾਏ ਆ। ਲਓ ਜੀ, ਆਪਾਂ ਲੈ ਆਂਦਾ ਅੱਜ ਪੱਖਾ ਨਵਾਂ। ਆ ਲੈ ਫੜ ਕੇ ਹੁਣ ਪਹਿਲਾਂ ਆਹ ਅੰਦਰ ਰੱਖਿਆ ਸਮਾਨ। ਹਾਂ। ਇਹਨੂੰ ਅੰਦਰ ਰੱਖਿਆ ਜਾਣ। ਚੱਲ ਚੱਕ ਚੱਕ ਲਾ। ਮੱਛਰ ਦੇ ਕਿੰਨਾ ਵੜ ਗਿਆ ਮਿੰਟਾਂ 'ਚ ਹੀ ਗੱਡੀ। ਇਹਨੂੰ ਸਵੇਰੇ ਫਿੱਟ ਕਰਾਉਣੇ ਆਪਾਂ। ਪੂਰਾ ਵੱਡਾ ਵਾ ਪੱਖਾ, ਹਵਾ ਦਊ ਪੂਰੀ ਫੁੱਲ।